ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਇਮਾਰਤ, ਜਿੱਥੇ ਗੁਰੂ ਨਾਨਕ ਦੇਵ ਜੀ ਵਿਆਹ ਤੋਂ ਬਾਅਦ ਬੀਬੀ ਸੁਲੱਖਣੀ ਜੀ ਨਾਲ ਇੱਥੇ ਰਹੇ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਟਾਈਮ ਦੇ ਸਿੱਕੇ। gurudwara guru ka bagh ਸੁਲਤਾਨਪੁਰ ਲੋਧੀ। ਦਰਸ਼ਕੋ, ਅੱਜ ਤੁਹਾਨੂੰ ਆਪਾਂ ਉਸ ਗੁਰਦੁਆਰੇ ਦੇ ਦਰਸ਼ਨ ਕਰਾਉਣੇ ਆ, ਉਹ ਪਵਿੱਤਰ ਸਥਾਨ ਦੇ ਦਰਸ਼ਨ ਕਰਾਉਣੇ ਆ ਜਿੱਥੇ ਗੁਰੂ ਨਾਨਕ ਦੇਵ ਜੀ ਵਿਆਹ ਤੋਂ ਬਾਅਦ ਸੁਲਤਾਨਪੁਰ ਵਿੱਚ ਰਹੇ ਸੀ, ਤੇ ਉਹ ਖੂਹ ਵੀ ਦਿਖਾਵਾਂਗੇ ਜਿਸ ਖੂਹ ਵਿੱਚ ਗੁਰੂ ਨਾਨਕ ਦੇਵ ਜੀ ਪਾਣੀ ਭਰਿਆ ਕਰਦੇ ਸੀ, ਤੇ ਉਹ ਇਮਾਰਤ ਵੀ ਦਿਖਾਵਾਂਗੇ ਗੁਰੂ ਘਰ ਦੇ ਜੀ, ਜਿਸ ਘਰ ਵਿੱਚ ਗੁਰੂ ਜੀ ਰਿਹਾ ਕਰਦੇ ਸੀ।
ਸੋ ਦਰਸ਼ਕੋ, ਜਿਹੜਾ ਤੁਸੀਂ ਗੁਰਦੁਆਰੇ ਦੇ ਹੁਣ ਦਰਸ਼ਨ ਕਰ ਰਹੇ ਹੋ, ਇਹ gurudwara guru ka bagh, Guru Nanak Dev ji ਵਿਆਹ ਤੋਂ ਬਾਅਦ ਇੱਥੇ ਬੇਬੇ ਸੁਲੱਖਣੀ ਜੀ ਨਾਲ ਰਹੇ ਸੀ। ਦਰਸ਼ਕੋ, ਇਤਿਹਾਸ ਤੁਸੀਂ ਜ਼ਰੂਰ ਪੜ੍ਹਿਓ। ਇਹ gurudwara guru ka bagh ਸਾਹਿਬ ਦਾ ਇਤਿਹਾਸ। ਗੁਰੂ ਨਾਨਕ ਦੇਵ ਜੀ ਇਸ ਥਾਂ 'ਤੇ ਬੇਬੇ ਸੁਲੱਖਣੀ ਜੀ ਦੇ ਨਾਲ ਰਹੇ ਸਨ ਤੇ ਗੁਰੂ ਜੀ ਦੇ ਵੱਡੇ ਪੁੱਤਰ ਸ਼੍ਰੀ ਚੰਦ ਤੇ ਛੋਟੇ ਸੁਪੁੱਤਰ baba lakshmi das ji ਦਾ ਜਨਮ ਮਾਤਾ ਸੁਲੱਖਣੀ ਜੀ ਦੇ ਉਦਰ ਤੋਂ ਹੋਇਆ ਸੀ ਇੱਥੇ। ਸੋ ਇੱਥੇ ਇੱਕ ਪੁਰਾਤਨ ਇਮਾਰਤ ਵੀ ਹੈ ਗੁਰੂ ਜੀ ਦੇ ਘਰ ਦੀ, ਸੋ ਆਪਾਂ ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਆਜੋ ਚੱਲਦੇ ਹਾਂ ਆਪਾਂ ਅੰਦਰ ਹੁਣ।
ਜਿਹੜੇ ਸਿੱਕਿਆਂ ਦੇ ਦਰਸ਼ਨ ਹੁਣ ਤੁਸੀਂ ਕਰ ਰਹੇ ਹੋ, ਇਹ ਸਿੱਕੇ ਗੁਰੂ ਨਾਨਕ ਦੇਵ ਜੀ ਦੇ ਟਾਈਮ ਦੇ ਸਿੱਕੇ ਹਨ। ਕਰੋ ਸਿੱਕਿਆਂ ਦੇ ਦਰਸ਼ਨ। ਗੁਰਦੁਆਰੇ ਦੇ ਅੰਦਰ ਨੂੰ ਹੀ ਥੱਲੇ ਨੂੰ ਰਸਤਾ ਜਾਂਦਾ ਪੌੜੀਆਂ ਦਾ ਜੀ, ਜਿਹੜਾ ਕਿ ਉਹ ਪੁਰਾਤਨ ਦੀਵਾਰ, ਪੁਰਾਤਨ ਕੰਧ, ਜਿਹੜਾ ਕਿ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਇੱਕ ਕੰਧ ਖੜ੍ਹੀ ਹੈ, ਉੱਥੇ ਨੂੰ ਜਾਂਦਾ। ਸੋ ਥੱਲੇ ਆਉਂਦਿਆਂ ਹੀ ਕੰਧ ਨੂੰ ਕਵਰ ਕਰ ਦਿੱਤਾ ਗਿਆ ਆ। ਹੁਣ ਦੱਸਿਆ ਜਾਂਦਾ ਕਿ ਪਹਿਲਾਂ ਘਰ ਪੂਰਾ ਹੁੰਦਾ ਸੀਗਾ, ਸੋ ਥੋੜ੍ਹੀ ਰਿਪੇਅਰ ਦੇ ਚੱਕਰਾਂ ਵਿੱਚ ਸਾਰਾ ਘਰ ਢਾਹ ਕੇ ਤੇ ਇਹਨਾਂ ਨੇ ਇੱਕ ਕੰਧ ਰਹਿਣ ਦਿੱਤੀ ਆ, ਇੱਕ ਦੀਵਾਰ ਰਹਿਣ ਦਿੱਤੀ ਆ। ਸੋ ਜੇ ਸਾਰਾ ਘਰ ਹੁੰਦਾ ਤਾਂ ਬਹੁਤ ਵਧੀਆ ਹੋਣਾ ਸੀ ਜੀ। ਹੁਣ ਅੰਦਰਲੀ ਜਿਹੜੀ ਤੁਸੀਂ ਕੰਧ ਦੇਖ ਰਹੇ ਹੋ, ਇਹ ਉਹ ਪੁਰਾਤਨ ਕੰਧ ਆ, ਪੁਰਾਤਨ ਦੀਵਾਰ ਆ ਗੁਰੂ ਨਾਨਕ ਦੇਵ ਜੀ ਦੇ ਜੱਦੀ ਘਰ ਦੀ, ਜਿੱਥੇ ਗੁਰੂ ਨਾਨਕ ਦੇਵ ਜੀ ਵਿਆਹ ਤੋਂ ਬਾਅਦ ਇੱਥੇ ਉਹਨਾਂ ਨੇ ਆਪਣੇ ਚਰਨ ਪਾਏ ਸੀ। ਸੋ ਦਰਸ਼ਕੋ, ਵੀਡੀਓ ਕਿਵੇਂ ਦੀ ਲੱਗੀ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਬਹੁਤ ਲੋਕਾਂ ਨੂੰ ਇਸ ਗੁਰਦੁਆਰੇ ਬਾਰੇ ਨਹੀਂ ਪਤਾ, ਬਹੁਤ ਘੱਟ ਸੰਗਤ ਇੱਥੇ ਆਉਂਦੀ ਹੈ ਜੀ, ਸੋ ਉਹ ਵੀ ਇੱਥੇ ਆ ਕੇ ਇਸ ਦੇ ਦਰਸ਼ਨ ਕਰ ਸਕਣ।